ਸਹਿਬ ਸਾਹਿਬ ਹੁਣ ਚੱਲਿਆ ਹੁਣ ਖਾੜੇ ਨੂੰ ਪੜ੍ਹ ਕੇ ਹੈ, ਕਿਉਂਕਿ ਇਹਨਾਂ ਦੇ ਚੱਲਦੇ ਆ ਹੁਣ ਪੇਪਰ ਸਤੰਬਰ ਵਾਲੇ, ਤੇ ਹੁਣ ਚੱਲੇ ਆ ਖਾੜੇ ਮੇਸੀ ਕੋਲੇ। ਪਰਮਜੀਤ ਆਇਆ ਲੈਣ ਸਪੈਸ਼ਲ ਇਹਨਾਂ ਨੂੰ ਗੱਡੀ ਤੇ ਹੁਣ।
ਆਇਆ ਮਗਰ ਬਹਿ ਸਭ ਮਗਰ ਨਾ ਤੈਨੂੰ ਉਹ ਆਇਆ ਬਾਬਾ, ਇੱਥੇ ਬਹਿ ਜਾ ਮਗਰ, ਇੱਧਰ ਆ ਜਾ।
ਪਾਣੀ ਮਰਾਉਣ ਵਾਲਾ ਉਹ ਤਾਂ ਮਰਾ ਦੇਣੇ ਬੱਬੂ ਇਹ ਤਾਂ। ਮੈਂ ਕਿਹਾ ਪਾਣੀ ਜਾ ਉਹ ਤਾਂ ਬੱਬੂ ਇਹ ਤਾਂ ਮੇਸੀ ਨੂੰ ਕਹਿ ਦੇਣਾ ਸੀ ਮਾਰਨ ਵਾਲਾ।
ਉਹਨਾਂ ਦਾ ਬਾਅਦ ਚ ਫਿਰ ਮੈਂ ਕਹਿੰਦਾ ਸਾਫ਼ ਕਰੀ ਸੀ, ਉਹਨਾਂ ਦੇ ਉੱਤੇ ਪਾਣੀ ਦੇ ਛਿੱਟੇ ਉਵੇਂ ਹੀ ਰਹਿ ਜਾਂਦੇ ਉੱਤੇ।
ਨਹੀਂ, ਉਹ ਕੱਪੜਾ ਮੇਸੀ ਨੂੰ ਦੱਸਤਾ ਨਾ ਜਦੋਂ ਉਹਦੇ ਨਾਲ ਤੌਲੀਏ ਨਾਲ ਉਹਨੂੰ ਮੈਂ ਦੱਸ ਕੇ ਆਇਆ ਸੀ ਉਦਣ।
ਨਾ ਉਹ ਟਰੈਕਟਰ ਦਾ ਉਹਨੂੰ ਕਹਿ ਦਿੰਦੇ, ਉਹ ਥੱਲੇ ਪਾ ਜਾਂਦਾ ਪਲਾਸਟਿਕ ਦਾ।
ਕਿਹਾ ਵਾ ਉਹਨੂੰ ਪੈਪ ਜਿਹਾ ਉਦਣ ਇੱਥੇ ਟੁੱਟ ਗਿਆ ਸੀ ਆਪਾਂ ਤੋਂ। ਕਿਹਾ ਉਹ ਆਇਆ ਨਹੀਂ ਸੀ, ਇੱਕ ਪਾਸਾ ਮਿਲਦਾ ਸੀ, ਇੱਕ ਪਾਸਾ ਮਿਲਿਆ ਨਹੀਂ ਸੀ, ਕਹਿੰਦਾ ਸੀ ਪਾਲੀ ਗਿਆ ਸੀ ਉਦਣ। ਫਿਰ ਆ ਜਾਊਗਾ ਕੋਈ ਨਾ।
ਸਹਿਜ ਓਏ।
ਵਾਲ ਤਾਂ ਤੂੰ ਵਾਹੇ ਨਹੀਂ ਗਏ। ਚੱਲੇ ਹੁਣ ਖੇਤ ਨੂੰ, ਦੇਖਦੇ ਆ ਝੋਨੇ ਦਾ ਕੀ ਹਾਲ ਚਾਲ ਆ ਤੇ ਕਰਦੇ ਆ ਗੱਲਬਾਤ ਜਾ ਕੇ ਖੇਤ ਫਿਰ। ਤੇ ਝੋਨੇ ਪੱਕ ਗਏ ਜਿਵੇਂ ਅਗੇਤੇ ਆ, ਤੇ ਬਾਕੀ ਸਟੈਪ ਬਾਈ ਸਟੈਪ ਚੱਲ ਪੈਣਾ ਕੰਮ ਹੁਣ। ਛੱਬੀ ਝੋਨੇ ਦੀ ਵਾਰੀ ਆ ਚੱਲੀ ਆ ਤੇ ਆਪਣੇ ਛੱਬੀ ਹੋਈ ਆ ਤਕਰੀਬਨ, ਤੇ ਪੰਜ ਕੁ ਕਿੱਲੇ ਹੈਗੇ ਆਪਣੇ ਬਾਸਮਤੀ ਅਠਾਰਾਂ ਸੰਤਾਲੀ ਦੇ। ਤੇ ਬਾਕੀ ਦੇਖ ਸਕਦੇ ਆ ਮਾਹੌਲ ਖੇਤਾਂ ਦਾ ਕਿੱਦਾਂ ਦਾ ਵਾ।
ਤੇ ਆ ਗਏ ਖੇਤ ਆਪਣੇ, ਤੇ ਰੁਝਾਨ ਦੇਖ ਸਕਦੇ ਆ ਝੋਨੇ ਦਾ ਛੱਬੀ ਦਾ ਕਿੱਦਾਂ ਦਾ। ਤੇ ਇਸ ਵਾਰ ਪ੍ਰੋਬਲਮ ਫੇਰ ਲੱਗਦੀ ਆ, ਜਿਹੜਾ ਅਗੇਤਾ ਝੋਨਾ ਆਪਣੇ ਖਾੜੇ ਲੱਗਿਆ ਉਹ ਤਾਂ ਠੀਕ ਆ, ਜਿਹੜੀ ਆ ਹਲਦੀ ਜੀ ਦੀ ਆ ਸ਼ਿਕਾਇਤ ਆ, ਇਹਨੂੰ ਡੋਡੀ ਜੀ ਪਈ ਆ ਇਸ ਵਾਰ ਫੇਰ। ਤੇ ਗਰਮੀ ਕਾਫੀ ਪੈ ਰਹੀ ਆ ਦਿਨੇ, ਜਿਵੇਂ ਆਪਾਂ ਕਹਿ ਲੈਂਦੇ ਰਾਤ ਨੂੰ ਮੌਸਮ ਠੰਡਾ ਹੋ ਜਾਂਦਾ ਤੇ ਦਿਨੇ ਕਾਫੀ ਗਰਮੀ ਆ। ਤੇ ਇਹ ਖੇਤ ਨੂੰ ਪਾਣੀ ਲੱਗੇ ਨੂੰ ਵੀ ਕਈ ਦਿਨ ਹੋ ਗਏ, ਦੇਖ ਸਕਦੇ ਆ ਸੁੱਕਾ ਪਿਆ ਬਿਲਕੁਲ ਥੱਲਿਓ, ਤਾਂ ਫਿਰ ਵੀ ਕਾਫੀ ਅਸਰ ਹੈਗਾ ਵਾ ਆ ਡੋਡੀ ਜੀ ਦਾ। ਤੇ ਬਾਕੀ ਦੇਖੋ ਵੱਢਣ ਟਾਈਮ ਕਿਵੇਂ ਅਸਰ ਆਉਂਦਾ ਆਪਣੇ ਏਰੀਏ 'ਚ, ਜਾਣੀ ਤਕਰੀਬਨ ਸਾਰੇ ਹੀ ਆ ਪੰਜ ਸੱਤ ਦਿਨਾਂ 'ਚ ਜਾਣੀ ਦਿਸਣ ਲੱਗ ਗਈ ਇੱਕਦਮ ਹੀ ਇਹ। ਤੇ ਬਾਕੀ ਪਾਣੀ ਇਹਨੂੰ ਇੱਕ ਲਾਉਣਾ ਆਪਾਂ ਵੱਢਣ ਤੱਕ। ਤੇ ਦਾਣੇ ਤਕਰੀਬਨ ਬਣ ਗਏ ਆ ਸਾਰੇ ਆਹ, ਤੇ ਇਹਨੂੰ ਪਾਣੀ ਦੇਣਾ ਨੀਗਾ ਹੁਣ ਛੇਤੀ। ਤੇ ਬਾਸਮਤੀ ਦਾ ਰੁਝਾਨ ਵੀ ਦਿਖਾ ਦਿੰਦੇ ਆ ਕਿਵੇਂ ਆ। ਮੋਟਰ ਛੱਡੀ ਆ ਬਾਸਮਤੀ 'ਚ। ਬਾਸਮਤੀ ਦਾ ਵੀ ਰੁਝਾਨ ਪੂਰਾ ਵਧੀਆ ਰਿਹਾ, ਜਿਵੇਂ ਲੇਟ ਜੀ ਲਾਈ ਸੀ ਆਪਾਂ ਆ ਕੇ, ਤੇ ਹਾਈਟ ਕਰ ਗਈ ਆ ਵਧੀਆ ਪੂਰੀ। ਇੱਥੋਂ ਮਾੜੀ ਜੀ ਜਿਵੇਂ ਜਿੱਥੋਂ ਟਰੈਕਟਰ ਉਤਰਦਾ ਇੱਥੋਂ ਲੱਗਦੀ ਹੈ, ਤੇ ਇੱਧਰੋਂ ਤਾਂ ਪੂਰੀ ਮੱਲੀ ਪਈ ਆ। ਆ ਵੀ ਜੰਗਲ ਜਿਹਾ ਬਣਿਆ ਪਿਆ ਸਾਰਾ, ਤੇ ਇਹਨੂੰ ਵੀ ਸਾਫ਼ ਸੂਫ ਕਰਾਉਣੇ ਇੱਕ ਦਿਨ। ਹੁਣ ਸਪਰੇਅ ਤਾਂ ਮਾਰਤੀ ਸੀ ਕਿਰਾਂ ਵੱਟਾਂ ਤੇ, ਫੇਰ ਦੁਬਾਰਾ ਵੀ ਝੋਨਾ ਵੱਢਣ ਤਾਈਂ ਹੋ ਜਾਣਗੇ ਸਾਫ਼, ਜਿਵੇਂ ਆਹ ਵੱਟਾਂ ਸੀਗੀਆਂ। ਦੇਖ ਸਕਦੇ ਆ ਬਾਸਮਤੀ ਦਾ ਰੁਝਾਨ ਵਧਮਾ ਘਟਮਾ ਹਜੇ ਤਾਂ ਕੋਈ ਦਿਸਦਾ ਨਹੀਂ ਹੈਗਾ। ਬਾਕੀ ਦੇਖੋ, ਤੇ ਇਹਨੂੰ ਵੀ ਪਾਣੀ ਲਾਏ ਨੂੰ ਬਾਰਾਂ ਦਿਨ ਹੋ ਗਏ ਹੋਣੇ ਮੈਨੂੰ ਲੱਗਦਾ ਇਹਨੂੰ। ਤੇ ਬਾਕੀ ਲਾਉਂਦੇ ਆ, ਸੁੱਕਿਆ ਪਿਆ ਬਿਲਕੁਲ, ਦੇਖ ਸਕਦੇ ਚਿੱਟਾ ਹੋਇਆ ਪਿਆ ਖੇਤ। ਤੇ ਆ ਗਿਆ ਆਪਣਾ ਛੱਬੀ, ਤੇ ਵਿੱਚ ਵਿੱਚ ਸਵਾਹ ਜੀ ਹੈਗੀ ਆ ਇਹਦੇ। ਤੇ ਦੇਖੋ ਹੁਣ ਆਉਣ ਵਾਲੇ ਟਾਈਮ 'ਚ ਦੱਸੂ ਕਿਵੇਂ ਆ।
ਤੇ ਆਪਣੇ ਏਰੀਏ 'ਚ ਤਕਰੀਬਨ ਜਿਹਨੂੰ ਪੁੱਛਦੇ ਆ ਹਰ ਇੱਕ ਦੀ ਹਾਂ ਹੀ ਆ ਜਾਣੀ ਵੀ ਹੈਗੀ ਆ। ਤੇ ਇੱਕਦਮ ਹੀ ਪੈ ਗਈ ਇਹ, ਚਾਹੇ ਖੇਤ ਸੁੱਕੇ ਸੀ ਚਾਹੇ ਗਿੱਲੇ ਸੀ। ਨਹੀਂ ਆਮ ਜ਼ਿਆਦਾ ਕਹਿ ਦਿੰਦੇ ਪਾਣੀ ਜ਼ਿਆਦਾ ਲਾਉਣ ਨਾਲ ਪੈ ਜਾਂਦੀ ਹੈ ਜਾਂ ਰੇਹ ਜ਼ਿਆਦਾ ਪਾਉਣ ਨਾਲ ਹੋ ਜਾਂਦੀ ਹੈ। ਤੇ ਬਾਕੀ ਮੌਸਮ ਤੇ ਵੀ ਨਿਰਭਰ ਹੁੰਦਾ ਫਸਲ ਦਾ ਸਾਰਾ ਪਕਾਅ ਆ ਜਿਹੜਾ। ਤੇ ਗਰਮੀ ਜਾਣੀ ਜਿਵੇਂ ਆਪਾਂ ਕਹਿ ਦਈਏ ਦਿਨ ਥੋੜ੍ਹੇ ਦਿਨ ਕੈੜੇ ਹੁੰਦੇ ਆ। ਇੱਧਰ ਆ ਗਏ ਸੀ ਧੁੱਪ ਵਾਲੀ ਮੋਟਰ ਤੇ, ਤੇ ਬਾਕੀ ਉੱਧਰਲਾ ਖੇਤ ਤੁਸੀਂ ਦੇਖ ਲਿਆ ਬਾਹਰਲਾ ਬਾਸਮਤੀ ਵਾਲਾ, ਤੇ ਨਾਲ ਦੀ ਮੋਟਰ ਵਿਹਲੀ ਸੀਗੀ। ਤੇ ਬਾਕੀ ਧੁੱਪ ਵਾਲੀ ਚਲਾਉਂਦੇ ਆ ਮੋਟਰ ਹੁਣ ਉੱਧਰੋਂ, ਦੋਨੇ ਚਲਾ ਕੇ ਮੋਟਰ ਮਤਲਬ ਅੱਜ ਇਹ ਭਰ ਦੇਣੀ ਹੈ ਬਾਸਮਤੀ ਆਪਣੀ। ਤੇ ਗੇੜਾ ਗੂੜਾ ਦੇਤਾ ਸੀ ਕੇਰਾਂ, ਕੱਖਾਂ ਤੋਂ ਰਹਿਤ ਕਰਤੀ ਆ ਤੇ ਸਪਰੇਅ ਵੀ ਕਰਤੀ ਹੈ ਤੇ ਕੇਰਾਂ ਫੇਮ। ਤੇ ਬਾਕੀ ਹੁਣ ਆਉਣ ਵਾਲੇ ਟਾਈਮ 'ਚ ਤੇਲੇ ਵਾਲੀ ਕਰ ਦਾਂਗੇ। ਤੇ ਰੇਹ ਆਪਾਂ ਇਹਨੂੰ ਬਾਹਲਾ ਤੁੰਨਿਆ ਜਿਹਾ ਨੀਗਾ, ਠੀਕ ਆ ਹਾਈਟ ਉਸ ਹਿਸਾਬ ਨਾਲ ਦੇ ਸਕਦੇ ਨਾਲ ਦੇ ਝੋਨੇ ਤੋਂ ਨੀਵੀਂ ਆ। ਤੇ ਫਿਰ ਜਦੋਂ ਸਿਰ ਤੇ ਇਹਦੇ ਭਾਰ ਜਿਹਾ ਹੋ ਜਾਂਦਾ ਮੁੰਜਰਾਂ ਦਾ, ਫਿਰ ਇਹ ਢਹਿ ਢੇਰੀ ਜਿਹੇ ਹੋਣ ਲੱਗ ਜਾਂਦੀ ਹੁੰਦੀ ਆ। ਤੇ ਬਾਕੀ ਵੱਢਣ ਦੇ ਵੀ ਨਹੀਂ ਲੋਟ ਆਉਂਦੀ ਜੇ ਬਾਹਲਾ ਯੂਰੀਆ ਜਿਹਾ ਪਾਇਆ ਹੋਵੇ ਆਪਣਾ। ਤੇ ਰੁਝਾਨ ਠੀਕ ਆ, ਮੂੰਹ ਚਿੱਟਾ ਹੋ ਚੱਲਿਆ ਸੀ ਖੇਤ ਦਾ, ਤੇ ਬਾਹਰਲੇ ਖੇਤ ਵੀ ਚਲਾਇਆ ਸੀ ਮੋਟਰ ਰਾਤ, ਤੇ ਉਧਰ ਲਾਈਟ ਆਈ ਆ ਸੁਬਾਹ। ਤੇ ਬਾਕੀ ਇੱਧਰ ਵੀ ਚਲਾਤੀ ਹੈ ਤੇ ਇੱਕੋ ਦਿਨ ਹੀ ਭਰ ਜੂ ਤੇ ਇੱਕੋ ਦਿਨ ਹੀ ਫੇਰ ਲਾਵਾਂਗੇ ਪਾਣੀ ਇਹਨੂੰ ਆਉਣ ਵਾਲੇ ਟਾਈਮ 'ਚ। ਤੇ ਦੇਖ ਸਕਦੇ ਆ ਇਹ ਆਪਣੀ ਹਫਤਾ ਉਹਦੇ ਨਾਲੋਂ ਲੇਟ ਹੋ ਗਈ ਸੀਗੀ ਬਾਸਮਤੀ ਬਾਹਰਲੇ ਖੇਤ ਨਾਲ, ਕਿਉਂਕਿ ਉਧਰ ਅਚਾਰ ਪੈ ਗਿਆ ਸੀ ਤੇ ਇਹ 'ਚ ਖੁੱਬਣ ਲੱਗ ਗਈ ਸੀ ਮਸ਼ੀਨ, ਤਾਂ ਕਰਕੇ ਕੰਮ ਰਹਿ ਗਿਆ ਸੀਗਾ।